ਮੈਨੂੰ ਲੱਗਦਾ ਵੀ ਜਿਹੜਾ CM ਸਾਹਿਬ ਨੂੰ ਵੀ ਜਾਂ ਹੋਰ ਬੰਦਿਆਂ ਨੂੰ ਜਿਹਨਾਂ ਨੂੰ ਧਰਮ ਦੀ ਸੋਝੀ ਨਹੀਂ, ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਕਮੈਂਟ ਨਹੀਂ ਕਰਨੇ ਚਾਹੀਦੇ।
ਜਿਸ ਦਿਨ ਤੁਸੀਂ ਅਜਨਾਲੇ ਤੋਂ ਅਜਨਾਲੇ ਲਈ ਉਰੇ ਤੁਰਦੇ ਹੋ, ਤੁਹਾਨੂੰ ਰਾਹ 'ਚ ਪੱਤਰਕਾਰ ਸਵਾਲ ਕਰਦੇ ਨੇ ਰਵਨੀਤ ਬਿੱਟੂ ਹੋਣਾ ਬਾਰੇ, ਤੁਸੀਂ ਉਹ ਤੁਹਾਨੂੰ ਯਾਦ ਦਿਵਾਉਂਦੇ ਨੇ ਕਿ ਸਰਕਾਰ ਜਿਹੜੀ ਐਨਕਾਊਂਟਰ ਕਰਨ ਨੂੰ 1 ਮਿੰਟ ਲਾਉਂਦੀ ਹੈ, ਐਨਕਾਊਂਟਰ ਹੋਣ ਨੂੰ ਮਿੰਟ ਲੱਗਦੇ ਨੇ। ਤੁਸੀਂ ਉਦੋਂ ਭਾਈ ਦਿਲਾਵਰ ਸਿੰਘ ਹੋਣਾ ਦੀ ਯਾਦ ਵੀ ਉਹਨਾਂ ਨੂੰ ਦਵਾ ਦਿੰਦੇ ਹੋ ਕਿ ਭਾਈ ਦਿਲਾਵਰ ਸਿੰਘ ਹੋਣੀ ਵੀ ਬਹੁਤ ਆ ਜਾਂਦੇ ਨੇ ਇੱਥੇ।
ਨਹੀਂ, ਉਹ ਤੇ ਦੇਖੋ ਫਿਰ ਜਿਹੋ ਜਿਹਾ ਕੋਈ ਬੰਦਾ ਸਵਾਲ ਕਰੂ, ਉਹੋ ਜਿਹਾ ਜਵਾਬ ਦੇਣਾ ਚਾਹੀਦਾ ਨਾ। ਜੇ ਕੋਈ ਬੰਦਾ ਇਹ ਗੱਲ ਐਨਕਾਊਂਟਰ ਹੁਣ ਕੋਈ ਕਿਸੇ ਵੀ ਤਰੀਕੇ ਦੇ ਨਾਲ ਕੋਈ ਲੀਗਲ ਡੈਫੀਨੇਸ਼ਨ 'ਚ ਜਿਹੜਾ ਪੁਲਿਸ ਐਨਕਾਊਂਟਰਸ ਹੈ ਜਾਂ ਜਿਹੜੀ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਹੈ, ਇਹ ਜਸਟੀਫਾਈਡ ਹੈ? ਜੇ ਨਹੀਂ ਜਸਟੀਫਾਈਡ ਹੈਗਾ ਤੇ ਫਿਰ ਇੱਕ ਸਿਟਿੰਗ MP ਇਹ ਗੱਲਾਂ ਕਰੇ, ਉਹਦੇ ਲਈ ਕਿਵੇਂ ਇਹ ਸਹੀ ਹੈਗਾ? ਉਹ ਵਾਇਲੈਂਸ ਨੂੰ ਪ੍ਰਮੋਟ ਕਰ ਰਿਹਾ ਬੰਦਾ। ਕੋਈ ਵੀ ਬੰਦਾ ਐਨਕਾਊਂਟਰ ਸਹੀ ਹੋਵੇ ਜਾਂ ਗਲਤ, ਇਹਦੇ ਤੇ ਮਾਇਨੇ ਨਹੀਂ ਹੈ।
ਅੱਜ ਉਹਨਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਵੀ ਮਿਲ ਗਈ ਹੈ, ਲੁਧਿਆਣਾ ਦੇ ਵਿੱਚ ਉਹਨਾਂ ਨੇ ਰਿਪੋਰਟ ਦਰਜ ਕਰਾਈ ਹੈ।
ਬਸ ਮੈਨੂੰ ਪਤਾ ਹੀ ਸੀ ਪਹਿਲਾਂ, ਮੈਂ ਪਹਿਲਾਂ ਹੀ ਕਹਿ ਦਿੱਤਾ ਸੀ ਵੀ ਇਹ ਸਿਕਿਉਰਿਟੀ ਭਾਲਦੇ ਹੋਣੇ ਆ, ਅੱਗੇ Z+ ਆ, ਹੁਣ ਹੋਰ ਚਾਰ ਬੰਦੇ ਇਹਨਾਂ ਨੂੰ ਮਿਲ ਜਾਣਗੇ ਵੀ ਸਾਨੂੰ ਧਮਕੀਆਂ ਮਿਲ ਰਹੀਆਂ ਜੀ, ਸਾਨੂੰ ਫਲਾਣਾ ਧਮਕੀ ਦੇ ਰਿਹਾ। ਫਿਰ ਜੇ ਉਦੋਂ ਕਹਿੰਦੇ ਵੀ ਜੇ ਐਡੀ ਬਹਾਦਰ ਨੇ, ਫਿਰ ਰਿਪੋਰਟਾਂ ਕਿਉਂ ਦਰਜ ਕਰਾਉਣ ਜਾਂਦੇ? ਬੰਦੇ ਨੂੰ ਆਪਣੀ ਜ਼ਬਾਨ 'ਤੇ ਕਾਬੂ, ਕੀ ਪਤਾ ਵੈਸੇ ਕਿਸੇ ਨੇ ਫੋਨ ਕਰਕੇ ਟਰੋਲ ਕੀਤਾ ਹੋਵੇ, ਹੈਂ। ਸੋ ਮੈਨੂੰ ਲੱਗਦਾ ਵੀ ਇਹਨਾਂ ਬੰਦਿਆਂ ਨੂੰ ਨਾ ਜ਼ਿਆਦਾ ਹਾਈਲਾਈਟ ਮੀਡੀਆ ਨੂੰ ਨਹੀਂ ਕਰਨਾ ਚਾਹੀਦਾ। ਇਹ ਬੰਦੇ ਸੁਸਾਇਟੀ 'ਚ ਇੱਕ ਜੋਕ ਬਣ ਗਏ ਆ। ਉਹਨਾਂ ਜੋਕਰਸ ਨੂੰ ਜੇ ਆਪਾਂ ਜ਼ਿਆਦਾ ਹਾਈਲਾਈਟ ਕਰਾਂਗੇ ਤਾਂ ਉਹਦਾ ਫਿਰ ਆਪਾਂ ਨੂੰ ਨੁਕਸਾਨ ਕੀ ਹੈ ਵੀ ਜਿਹੜੇ ਬਹੁਤ ਸੈਂਸਿਟਿਵ ਮੁੱਦੇ ਆ, ਉਹ ਉਹਨਾਂ ਦਾ ਮਜ਼ਾਕ ਬਣ ਜਾਂਦਾ। ਆਪਾਂ ਪੰਜਾਬ ਦੀ ਇਕੋਨਮੀ ਦੀ ਗੱਲ ਕਰੀਏ, ਪੰਜਾਬ 'ਚ ਡਰੱਗਸ ਦੀ ਗੱਲ ਕਰੀਏ, ਪੰਜਾਬ 'ਚ ਹੋਰ ਮੁੱਦਿਆਂ ਦੀ ਗੱਲ ਕਰੀਏ, ਔਰ ਉੱਥੇ ਇਹੋ ਜਿਹੇ ਬੰਦੇ ਆਣ ਕੇ ਵਾਹਿਯਾਤ ਗੱਲਾਂ ਕਰਨ ਲੱਗ ਪੈਂਦੇ। ਮੈਨੂੰ ਲੱਗਦਾ ਵੀ ਇਹਨਾਂ ਨੂੰ ਬਹੁਤ ਤੂਲ ਦੇਣ ਦੀ ਲੋੜ ਹੀ ਨਹੀਂ।
ਜਦੋਂ ਤੁਹਾਡੇ ਕੋਲੋਂ ਢੱਡਰੀਆਂ ਵਾਲਿਆਂ ਬਾਰੇ ਸਵਾਲ ਹੁੰਦਾ, ਤੁਸੀਂ ਕਹਿੰਦੇ ਹੋ ਸਿੱਖ ਨਹੀਂ ਹੈ, ਤੇ ਜਦੋਂ ਉਹਨਾਂ ਕੋਲੋਂ ਤੁਹਾਡੇ ਬਾਰੇ ਸਵਾਲ ਹੁੰਦਾ ਤੇ ਉਹ ਕਹਿੰਦੇ ਕਿ ਗਰਮ ਖਿਆਲੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਝ ਨਹੀਂ ਪਾ ਰਹੇ ਕਿ ਗੁਰੂ ਗ੍ਰੰਥ ਸਾਹਿਬ ਸਿਖਾਉਣਾ ਕੀ ਚਾਹੁੰਦੇ ਨੇ। ਕਹਿੰਦੇ ਉਹ ਸਿੱਖ ਦੀ ਡੈਫੀਨੇਸ਼ਨ ਨੂੰ ਨਹੀਂ ਸਮਝ ਰਹੇ। ਸਿੱਖ ਹੋਣ ਦਾ ਸਰਟੀਫਿਕੇਟ ਸੰਗਤ ਕੀ ਤੋਂ ਲਵੇ, ਤੁਹਾਡੇ ਤੋਂ ਲਵੇ, ਢੱਡਰੀਆਂ ਵਾਲਿਆਂ ਤੋਂ ਲਵੇ ਜਾਂ ਅਕਾਲ ਤਖਤ ਸਾਹਿਬ ਤੋਂ ਲਵੇ?
ਕਿਸੇ ਕੋਲ ਲੈਣ ਦੀ ਲੋੜ ਨਹੀਂ। ਮੈਂ ਸਿਰਫ ਇਹ ਕਹਿੰਦਾ ਵੀ ਉਹਦੀ ਜਿਹੜੀ ਡੈਫੀਨੇਸ਼ਨ ਹੈ ਸਿੱਖੀ ਦੀ, ਉਹਨੇ ਆਪਣੀ ਬਣਾ ਲਈ ਹੈ। ਅਸੀਂ ਤੇ ਗੁਰੂ ਦੀ ਡੈਫੀਨੇਸ਼ਨ 'ਤੇ ਚੱਲ ਰਹੇ ਹਾਂ ਵੀ ਸਿੱਖ ਗੁਰੂ ਸਿੱਖ ਕਿਸ ਨੂੰ ਮੰਨਦੇ ਨੇ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ ਹੈ। ਅਖੰਡੇ ਬਾਟੇ ਦੀ ਪੌਲ ਛਕਣ ਤੋਂ ਬਿਨਾਂ ਸਿੱਖ ਨਹੀਂ ਬਣਿਆ ਜਾ ਸਕਦਾ। ਸਿੱਖ ਜਦੋਂ ਅੰਮ੍ਰਿਤ ਛਕੀਦਾ ਉਦੋਂ ਪੰਜ ਪਿਆਰੇ ਸੀਸ ਮੰਗਦੇ ਨੇ। ਕੋਈ ਐਸੀ ਗੱਲ ਦੱਸੋ ਜਿਹੜੀ ਮੈਂ ਕੋਲੋਂ ਬਣਾ ਕੇ ਕੀਤੀ ਹੋਵੇ, ਜੋ ਇਤਿਹਾਸਕ ਤੌਰ 'ਤੇ ਤੱਥ ਨੇ ਉਹੀ ਕੀਤੇ ਨੇ। ਸੋ ਉਹਨਾਂ ਨੇ ਇੱਕ ਨਵੀਂ ਡੈਫੀਨੇਸ਼ਨ ਘੜੀ ਹੈ, ਸਵਾਲ ਉਹਨਾਂ ਨੂੰ ਹੋਣਾ ਚਾਹੀਦਾ, ਮੈਨੂੰ ਕਾਹਦਾ ਹੋਣਾ ਚਾਹੀਦਾ?
ਉਹ ਕਹਿੰਦੇ ਨੇ ਕਿ ਗੁਰੂ ਸਾਹਿਬ ਨੇ ਕੁਦਰਤ ਨੂੰ ਸਾਰਾ ਕੁਝ ਕਿਹਾ, ਕਹਿੰਦੇ ਕੁਦਰਤ ਸਾਰਾ ਕੁਝ ਹੈ।
ਠੀਕ ਹੈ, ਜੇ ਉਹ ਕੁਦਰਤ ਨੂੰ ਮੰਨਣਾ ਚਾਹੁੰਦੇ ਮੰਨੀ ਜਾਣ, ਪਰ ਉਹ ਇੰਪੋਜ਼ ਨਹੀਂ ਨਾ ਕਰ ਸਕਦੇ। ਕੁਦਰਤ ਨੂੰ ਪੈਦਾ ਕਰਨ ਵਾਲਾ ਕੌਣ ਹੈ ਫਿਰ? ਜੇ ਕੁਦਰਤ ਸਾਰਾ ਕੁਝ ਹੈ, ਕੁਦਰਤ ਨੂੰ ਪੈਦਾ ਕਰਨ ਵਾਲਾ ਕੌਣ ਹੈ? ਇਹ ਵੱਖਰੀ ਡਿਬੇਟ ਹੈ ਵੀ ਕਰਤਾ ਜਿਹੜਾ ਵਾ, ਅਸੀਂ ਮੰਨਦੇ ਹਾਂ ਵੀ ਕਣ ਕਣ 'ਚ ਬਲਿਹਾਰੀ, ਜਿਹੜਾ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਇਹ ਸਾਰਾ ਅਸੀਂ ਮੰਨਦੇ, ਇਹ 'ਚ ਮੁੱਕਰਦੇ ਨਹੀਂ, ਪਰ ਵਸਿਆ ਵਾ ਕੁਦਰਤ ਦੇ ਵਿੱਚ। ਜਿਹੜਾ ਵਸਿਆ ਹੋਵੇ ਕਿਸੇ ਚੀਜ਼ 'ਚ, ਉਹ ਬਾਹਰ ਵੀ ਹੁੰਦਾ, ਅੰਦਰ ਵੀ ਹੁੰਦਾ। ਉਹਦਾ ਨਿਰਗੁਣ ਸਰੂਪ ਤੇ ਨਿਰਗੁਣ ਤੇ ਸਰਗੁਣ ਸਰੂਪ ਦੋਨੇ ਹੀ ਹੈ। ਮੈਨੂੰ ਲੱਗਦਾ ਵੀ ਇਹ ਚੀਜ਼ਾਂ ਦੇ ਵਿੱਚ ਕਿਸੇ ਅਧਿਆਤਮ ਪੁਰਸ਼ ਦੇ ਨਾਲ ਤੇ ਗੱਲਬਾਤ ਹੋ ਸਕਦੀ, ਪਰ ਜਿਹੜਾ ਬੰਦਾ ਉਹਨੂੰ ਐਂ ਲੱਗਦਾ ਵੀ ਜਿਹੜਾ ਸੂਡੋ ਸਾਇੰਸ ਹੁੰਦੀ ਹੈ ਛੋਟੀ ਜਿਹੀ, ਮਤਲਬ ਕੋਈ 10ਵੀਂ ਦੀ ਸਾਇੰਸ ਦੀ ਕਿਤਾਬ ਪੜ੍ਹ ਕੇ ਜਿਹਨੇ ਇਹੋ ਜਿਹੇ ਤਰਕ ਦੇਣੇ, ਉਹਦੇ ਨਾਲ ਕੀ ਗੱਲ ਕਰੀਏ ਜੀ, ਛੱਡ ਦੇਣਾ ਚਾਹੀਦਾ ਉਹਨੂੰ ਖਹਿੜਾ।
ਜਦੋਂ amritpal singh ਹੋਣਾਂ ਦੀ ਕਵਰੇਜ ਕਰਦੇ ਨੇ, ਕਈ ਮੀਡੀਆ ਦੇ ਚੈਨਲਾਂ ਨੂੰ ਸਟੇਟ ਦੇ ਵੱਲੋਂ ਬੰਦ ਕਰ ਦਿੱਤਾ ਜਾਂਦਾ, ਜਿਹੜੇ ਖਾਸ ਤੌਰ ਦੇ ਉੱਤੇ ਸਿੱਖ ਮੀਡੀਆ ਦੇ ਵਿੱਚ ਆਪਣਾ ਪੈਰ ਰੱਖਦੇ ਨੇ। ਇਹ ਉਦੋਂ ਤੋਂ ਹੀ ਹੋ ਰਿਹਾ ਜਦੋਂ ਤੋਂ ਅੰਮ੍ਰਿਤਪਾਲ ਇੱਥੇ ਆਉਂਦੇ ਨੇ। ਅੰਮ੍ਰਿਤਪਾਲ ਦੀ ਹਾਈਪ ਹੁੰਦੀ ਹੈ। ਅੰਮ੍ਰਿਤਪਾਲ ਦੇ ਇੰਸਟਾਗ੍ਰਾਮ ਅਕਾਊਂਟ ਤੇ ਵੀ ਕਈ ਵਾਰ ਕਾਰਵਾਈ ਹੋ ਲਈ, ਕਦੇ ਫਿਰ ਵਾਪਸ ਆ ਜਾਂਦਾ, ਕਦੇ ਫਿਰ ਚਲਾ ਦਿੱਤਾ ਜਾਂਦਾ। ਇਸ ਸਟੇਟ ਤੇ ਇਸ ਸਾਰੇ ਵਰਤਾਰੇ ਨੂੰ ਕਿੱਦਾਂ ਵੇਖਦੇ ਹੋ?
ਦੇਖੋ, ਜਦੋਂ ਤੁਸੀਂ ਕਿਸੇ ਦੀ ਆਵਾਜ਼ ਨੂੰ ਸਪਰੈਸ ਕਰੋਗੇ ਤੇ ਫਿਰ ਤੁਸੀਂ ਇਹ ਕੁਐਸਚਨ ਕਰੋਗੇ ਵੀ ਲੋਕ ਜਿਹੜੇ ਆ ਵਾਇਲੈਂਟ ਕਿਉਂ ਹੋ ਜਾਂਦੇ ਆ, ਕੋਈ ਮੂਵਮੈਂਟ ਕਿਵੇਂ ਵਾਇਲੈਂਟ ਹੋ ਜਾਂਦੀ। ਹੁਣ ਜਦੋਂ ਇੱਕ ਤੁਸੀਂ ਆਵਾਜ਼ ਹੀ ਦੱਬ ਦੋਗੇ ਕਿਸੇ ਦੀ, ਹੁਣ ਕਿਸੇ ਹਿੰਦੂ ਰਾਸ਼ਟਰ ਦੀ ਗੱਲ ਕਰਨ ਦਾ ਅਕਾਊਂਟ ਸਸਪੈਂਡ ਹੋਇਆ ਅਜੇ ਤੱਕ? ਤੁਸੀਂ ਦਿਖਾ ਦਿਓ ਟਵਿੱਟਰ ਹੋਇਆ ਹੋਵੇ, ਕੋਈ ਦੂਜਾ ਹੋਇਆ ਹੋਵੇ। ਫਿਰ ਸਿੱਖਾਂ ਦੀ ਇੱਕ ਨਹੀਂ, ਕੰਗਣਾ ਰਣੌਤ ਦੀ ਕਾਰਵਾਈ ਕਿਸੇ ਨੂੰ ਥ੍ਰੈਟ ਦੇਣ ਕਰਕੇ ਹੁੰਦੀ ਹੈ, not just ਵੀ ਉਹਨੇ ਮਤਲਬ ਹਿੰਦੂ ਰਾਸ਼ਟਰ ਦੀ ਗੱਲ ਕੀਤੀ।
ਕੰਗਨਾ ਰਣੌਤ ਤੇ ਕਾਰਵਾਈ ਹੁੰਦੀ ਹੈ?
ਹਿੰਦੂ ਰਾਸ਼ਟਰ ਦੇ ਹੋਰ ਵੀ ਬੰਦੇ ਬਹੁਤ ਨੇ ਅਕਾਊਂਟ ਤੇ। ਹਿੰਦੂ ਰਾਸ਼ਟਰ ਦੀ ਟੈਗਸ ਨੂੰ ਜਿਹੜਾ ਵਾ ਸਿੱਖਾਂ ਦੇ ਤੇ ਫੋਟੋਜ਼ ਤੇ ਟੈਗ ਟਾਰਗੇਟ ਕੀਤੇ ਜਾਂਦੇ ਆ, ਜਿਹੜੇ ਸਿਸਟਮ ਹੁੰਦਾ AI ਵੱਲੋਂ, ਆਰਟੀਫਿਸ਼ਲ ਇੰਟੈਲੀਜੈਂਸ ਵੱਲੋਂ, ਉਹ ਟੈਗ ਜਿਹੜੇ ਹੁੰਦੇ ਆ, ਕੋਈ ਤੁਸੀਂ ਸਿੱਖ ਟੈਗ ਲਾ ਲਓ, 1984 ਦੇ ਉੱਤੇ ਕੋਈ ਰਿਲੇਟਡ ਪੋਸਟ ਪਾ ਲਓ, ਕਿਸੇ ਖਾੜਕੂ ਸਿੰਘ ਦੀ ਤਸਵੀਰ, ਉਹ ਆਪਣੇ ਆਪ ਹੀ ਰਿਪੋਰਟ ਹੋ ਜਾਂਦੀ। ਸੋ ਕਮਿਊਨਿਟੀ ਗਾਈਡਲਾਈਨਸ ਦੇ ਨਾਂ ਦੇ ਹੇਠ ਸਿੱਖਾਂ ਨੂੰ ਦਬਾਇਆ ਜਾ ਰਿਹਾ। ਮੈਨੂੰ ਐਂ ਲੱਗਦਾ ਵੀ ਇਹਦੇ 'ਚ ਸਿੱਖਾਂ ਨੂੰ ਵਰਲਡ ਲੈਵਲ 'ਤੇ ਬੈਠੇ ਜਿਹੜੇ ਸਿੱਖਾਂ ਨੂੰ, ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮਸ, ਇਹਨਾਂ 'ਤੇ ਦਬਾਅ ਬਣਾਉਣਾ ਚਾਹੀਦਾ ਵੀ ਤੁਸੀਂ ਜੋ ਸਰਕਾਰਾਂ ਦੀ ਸ਼ਹਿ 'ਚ ਕਰ ਰਹੇ ਜੋ ਇਹ ਚੀਜ਼ ਨਹੀਂ ਹੈਗਾ। ਫਿਰ ਸੋਸ਼ਲ ਮੀਡੀਆ ਪਲੇਟਫਾਰਮਸ ਨਹੀਂ ਰਹੇ, ਫਿਰ ਤੇ ਇਹ ਵੀ ਇੱਕ ਗੌਰਮੈਂਟ ਚੈਨਲਸ ਬਣ ਗਏ ਆ, ਤੇ ਇਹ ਵੀ ਕਿਸੇ ਮੌਕੇ ਰਵਾਂਡਾ ਰੇਡੀਓ ਵਰਗਾ ਰੋਲ ਪਲੇ ਕਰ ਸਕਦੇ। ਇੱਕ ਧਿਰ ਸੋਸ਼ਲ ਮੀਡੀਆ 'ਤੇ ਜਿੰਨਾ ਮਰਜ਼ੀ ਹੇਟਰਡ ਫੈਲਾ ਦੇ, ਉਹਨੂੰ ਕੋਈ ਰੋਕ ਟੋਕ ਨਹੀਂ। ਦੂਜੀ ਧਿਰ ਆਪਣੀ ਜਸਟੀਫਾਈਡ ਗੱਲ ਵੀ ਕਰੇ ਤੇ ਉਹਦੇ 'ਤੇ ਵੀ ਪਾਬੰਦੀ ਲੱਗ ਜਾਂਦੀ।